ਨਵੀਂ ਵਿਆਹੀ ਲਾੜੀ ਨੇ ਦੇਖੋ ਕਰ ਦਿੱਤਾ ਵੱਡਾ ਕਾਰਾ। ਪਰਿਵਾਰ ਨੂੰ ਨਸ਼ੀਲੀ ਚੀਜ਼ ਦੇ ਕੇ ਸੋਨਾ ਲੈ ਹੋਈ ਫਰਾਰ। ਹੁਣ ਇਹ ਪਰਿਵਾਰ ਦੇਖੋ ਕਰ ਰਿਹਾ ਹੈ ਇਨਸਾਫ ਦੀ ਮੰਗ। ਇੱਕ ਬੇਹੱਦ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਖਬਰ ferozpur ਤੋਂ ਸਾਹਮਣੇ ਆਈ ਹੈ, ਜਿੱਥੇ ਇੱਕ ਨਵੀਂ ਵਿਆਹੀ ਲਾੜੀ ਨੇ ਪਰਿਵਾਰ ਦੇ ਨਾਲ ਕਾਰਾ ਕਰ ਦਿੱਤਾ ਹੈ। ਦਰਅਸਲ ਤੁਹਾਨੂੰ ਦੱਸੀਏ ਤਾਂ ਇਹ ਲਾੜੀ ਦਾ ਹਾਲੇ ਨਵਾਂ ਹੀ ਵਿਆਹ ਹੋਇਆ ਤੇ ਪਰ ਪਰਿਵਾਰ ਨੂੰ ਨਸ਼ੀਲੀ ਚੀਜ਼ਾਂ ਦੇ ਕੇ ਔਰ ਉਹਨਾਂ ਨੂੰ ਬੇਹੋਸ਼ ਕਰਕੇ ਘਰ ਵਿੱਚੋਂ ਸੋਨਾ ਲੈ ਕੇ ਫਰਾਰ ਹੋ ਗਈ ਹੈ। ਹਾਲਾਂਕਿ ਦੱਸੀਏ ਤਾਂ ਇਸ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟਿਆ, ਕਿਉਂਕਿ ਪਹਿਲਾਂ ਵੀ ਇਸ ਲਾੜੇ ਦਾ ਵਿਆਹ ਹੋਇਆ ਸੀਗਾ ਔਰ ਘਰੇਲੂ ਝਗੜੇ ਜਿਹੜੇ ਰਹਿਣ ਲੱਗੇ ਤੇ ਦੋਹਾਂ ਦਾ ਤਲਾਕ ਹੋ ਗਿਆ। ਤਾਂ ਉਸ ਤੋਂ ਬਾਅਦ ਪਰਿਵਾਰ ਨੇ ਆਪਣੇ ਪੁੱਤ ਦਾ ਦੂਸਰਾ ਵਿਆਹ ਕਰਵਾਇਆ ਤੇ ਦੂਸਰਾ ਵਿਆਹ ਕਰਵਾਉਣਾ ਵੀ ਇਸ ਪਰਿਵਾਰ ਨੂੰ ਮਹਿੰਗਾ ਪੈ ਗਿਆ। ਤੇ ਪਰਿਵਾਰ ਦੇ ਵੱਲੋਂ ਹੁਣ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਔਰ ਕਿਹਾ ਜਾ ਰਿਹਾ ਕਿ ਨਸ਼ੀਲੀ ਚੀਜ਼ ਦੇ ਕੇ ਘਰ ਦੇ ਵਿੱਚੋਂ ਸੋਨਾ ਲੈ ਕੇ ਜਿਹੜੀ ਲਾੜੀ ਆ ਫਰਾਰ ਹੋ ਗਈ ਹੈ। ਇਹ ਮਾਮਲਾ ferozpur ਤੋਂ ਸਾਹਮਣੇ ਤਾਂ ਆਇਆ, ਪਰ ਤੁਹਾਨੂੰ ਦੱਸੀਏ ਤਾਂ ਇਹ ਜਿਹੜਾ ਲਾੜਾ ਸੀਗਾ ਉਹ ਸਾਊਦੀ ਅਰਬ ਦੇ ਵਿੱਚ ਦੋਹਾ ਕਤਰ ਵਿੱਚ 13 ਸਾਲ ਤੋਂ ਟਰੱਕ ਚਲਾਉਣ ਦਾ ਕੰਮ ਕਰਦਾ ਸੀਗਾ। ਪਹਿਲਾਂ ਵੀ ਇਸ ਦਾ ਵਿਆਹ ਕਿਹਾ ਜਾ ਰਿਹਾ ਹੋਇਆ ਸੀਗਾ, ਪਰ ਘਰੇਲੂ ਝਗੜੇ ਦੇ ਕਰਕੇ ਦੋਹਾਂ ਦਾ ਤਲਾਕ ਹੋ ਗਿਆ। ਦੂਸਰਾ ਵਿਆਹ ਕਰਵਾਇਆ ਤਾਂ ਲਾੜੀ ਨੇ ਵਿਆਹ ਤੋਂ ਪਹਿਲਾਂ ਲੱਖ ਰੁਪਏ ਦੀ ਮੰਗ ਕੀਤੀ, ਤਾਂ ਉਥੇ ਨਾਲ ਹੀ ਪਹਿਲਾਂ ਲਾੜੇ ਨੇ 85,000 ਰੁਪਏ ਜਿਹੜੇ ਇਕੱਠੇ ਕਰਕੇ ਉਸ ਲਾੜੀ ਨੂੰ ਦੇ ਦਿੱਤੇ। ਤਾਂ ਹੁਣ ਉਸ ਤੋਂ ਬਾਅਦ ਲਾੜੀ ਨੇ ਜੋ ਹੈ ਆਪਣੀ ਸੱਸ ਨੂੰ ਨਸ਼ੀਲੀ ਚੀਜ਼ ਦਿੱਤੀ ਤੇ ਘਰ ਦੇ ਵਿੱਚੋਂ ਨਗਦੀ ਸੋਨਾ ਲੈ ਕੇ ਫਰਾਰ ਹੋ ਗਈ। ਤਾਂ ਪਰਿਵਾਰ ਦਾ ਹੁਣ ਕਹਿਣਾ ਹੈ ਕਿ ਸਾਨੂੰ ਇਨਸਾਫ ਚਾਹੀਦਾ ਹੈ, ਬਣਦੀ ਕਾਰਵਾਈ ਇਹਨਾਂ ਲੋਕਾਂ ਤੇ ਹੋਣੀ ਚਾਹੀਦੀ ਹੈ। ਤੇ ਹੁਣ 8 ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ ਤੇ ਪ੍ਰਸ਼ਾਸਨ ਹੁਣ ਅਗਲੀ ਕਾਰਵਾਈ ਕਰ ਰਿਹਾ ਹੈ। ਇਹ ਕਲਯੁਗੀ ਨੂੰਹਾਂ ਦੇਖ ਲਓ ਕਿਸ ਤਰੀਕੇ ਦੇ ਕਾਰੇ ਕਰਦੀਆਂ ਨੇ। ਪਰਿਵਾਰ ਨੇ ਪਹਿਲਾਂ ਵੀ ਪੁੱਤ ਵਿਆਹਿਆ, ਘਰੇਲੂ ਝਗੜੇ ਕਰਕੇ ਉਸ ਦਾ ਤਲਾਕ ਹੋ ਗਿਆ। ਦੂਸਰੀ ਵਾਰ ਵਿਆਹ ਕਰਵਾਇਆ ਤਾਂ ਨਵੀਂ ਵਿਆਹੀ ਜਿਹੜੀ ਨੂੰਹ ਆ ਉਹ ਇੱਕ ਬੇਹੱਦ ਵੱਡਾ ਕਾਂਡ ਕਰ ਗਈ। ਤੁਹਾਨੂੰ ਦੱਸੀਏ ਤਾਂ ਇਹ ਹੁਣ ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ। ਬੇਹੱਦ ਹੀ ਦੁੱਖਾਂ ਦਾ ਪਹਾੜ ਇਸ ਪਰਿਵਾਰ ਤੇ ਡਿੱਗਿਆ ਹੋਇਆ ਹੈ ਔਰ ਨਾਲ ਦੀ ਨਾਲ ਦੱਸੀਏ ਤਾਂ ਹੁਣ ਇਸ ਪਰਿਵਾਰ ਨੂੰ ਦੂਸਰਾ ਵਿਆਹ ਕਰਵਾਉਣਾ ਆਪਣੇ ਪੁੱਤ ਦਾ ਵੀ ਮਹਿੰਗਾ ਪੈ ਗਿਆ। ਪਹਿਲਾਂ ਘਰੇਲੂ ਝਗੜੇ ਕਰਕੇ ਤਲਾਕ ਹੋਇਆ ਤੇ ਉਸ ਤੋਂ ਬਾਅਦ ਹੁਣ ਇਹ ਘਰ ਦੇ ਵਿੱਚ ਪਰਿਵਾਰ ਨੂੰ ਨਸ਼ੀਲੀਆਂ ਚੀਜ਼ਾਂ ਦੇ ਕੇ ਸੋਨਾ ਲੈ ਕੇ ਫਰਾਰ ਹੋ ਗਈ, ਯਾਨੀ ਕਿ ਚਕਮਾ ਦਿੱਤਾ ਪਰਿਵਾਰ ਨੂੰ ਤਾਂ ਫਰਾਰ ਹੋ ਗਈ। ਪੈਸੇ ਦੇ ਉੱਤੇ ਹੀ ਇਸ ਲਾੜੀ ਦੀ ਅੱਖ ਸੀਗੀ, ਇਹ ਪਰਿਵਾਰ ਦਾ ਕਹਿਣਾ ਹੈ। ਤੇ ਨਾਲ ਦੀ ਨਾਲ ਹੁਣ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਪ੍ਰਸ਼ਾਸਨ ਦੇ ਵੱਲੋਂ ਕੀ ਕੁਝ ਐਕਸ਼ਨ ਲਿੱਤੇ ਗਏ ਨੇ, ਪਰਿਵਾਰਕ ਮੈਂਬਰਾਂ ਦਾ ਕੀ ਕੁਝ ਕਹਿਣਾ ਤੁਸੀਂ ਸੁਣ ਸਕਦੇ ਹੋ। ਪਰ ਤੁਹਾਨੂੰ ਦੱਸੀਏ ਤਾਂ ਪਰਿਵਾਰ ਇੱਕ ਵਾਰ ਫਿਰ ਤੋਂ ਹਿਲ ਗਿਆ ਔਰ ਇਸ ਪਰਿਵਾਰ ਦੇ ਝੋਲੀ ਆਖਰ ਨਿਰਾਸ਼ਾ ਹੀ ਪਈ ਹੈ। ਦੂਸਰਾ ਵਿਆਹ ਕਰਵਾਉਣਾ ਵੀ ਪੁੱਤ ਦਾ ਪਰਿਵਾਰ ਨੂੰ ਮਹਿੰਗਾ ਪੈ ਗਿਆ। ਪਹਿਲੀ ਵੀ ਛੱਡ ਗਈ ਤੇ ਦੂਸਰੀ ਵੀ ਜਿਹੜੀ ਲਾੜੀ ਆ ਉਹ ਪੈਸਾ ਲੈ ਕੇ ਫਰਾਰ ਹੋ ਗਈ ਹੈ। ਹਾਲੇ ਤਾਂ ਇਸ ਪਰਿਵਾਰ ਨੇ ਆਪਣੀ ਨੂੰਹ ਦੇ ਲਾਡ ਚਾਅ ਸ਼ਾਇਦ ਹੋਰ ਕਰਨੇ ਸੀ, ਹਾਲੇ ਤਾਂ ਇਸਦੇ ਬਹੁਤ ਕੁਝ ਦੇਖਣਾ ਸੀਗਾ, ਹਾਲੇ ਵਿਆਹ ਹੀ ਹੋਇਆ ਸੀਗਾ, ਪਰ ਇਸ ਦੇ ਵੱਲੋਂ ਕਾਂਡ ਕਰ ਦਿੱਤਾ ਗਿਆ। 8 ਲੋਕਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਪੁਲਿਸ ਕਾਰਵਾਈ ਕਰ ਰਹੀ ਹੈ। ਤਾਂ ਪਰਿਵਾਰਕ ਮੈਂਬਰਾਂ ਦੇ ਕੀ ਕੁਝ ਕਹਿਣਾ ਹੈ ਤੁਸੀਂ ਇੱਕ ਵਾਰ ਸੁਣ ਸਕਦੇ ਹੋ।
ਨਾਮ ਤੁਹਾਡਾ?
ਬਲਜੀਤ ਕੌਰ ਜੀ।
ਬਲਜੀਤ ਕੌਰ, ਕਿੱਥੋਂ ਦੇ ਰਹਿਣ ਵਾਲੇ ਹੋ?
ਰੁਕਣੇ ਪਿੰਡ
ਹਾਂ, ਕੀ ਗੱਲਬਾਤ ਹੋਈ ਹੈ?
ਗੱਲਬਾਤ ਇਹੋ ਹੀ ਹੋਈ ਹੈ, ਅਸੀਂ ਵਿਆਹ ਕੇ ਲਿਆਂਦਾ ਮੁੰਡੇ ਨੂੰ ਉੱਥੋਂ, ਉੱਤੇ ਸੁਰਸੋਂ ਫੇਰੇ ਦਿੱਤੇ ਨੇ
ਹਾਂ।
ਕੁੜੀ ਦਾ ਨਾਮ ਕੀ ਸੀ?
ਕੁੜੀ ਦਾ ਮਨਪ੍ਰੀਤ ਜੀ।
ਕਿੱਥੋਂ ਦੀ ਰਹਿਣ ਵਾਲੀ ਸੀ?
ਉਹ ਹੈ ਡਗਰੂ।
ਡਗਰੂ ਦੀ?
ਹਾਂਜੀ।
ਅੱਛਾ, ਜਦੋਂ ਲਾਵਾਂ ਫਿਰ ਸੁਰ ਸਿੰਘ ਵਾਲੇ ਤੇ ਕੀ ਹੋਇਆ?
ਲਾਵਾਂ ਸੁਰ ਸਿੰਘ ਕਰਾਈਆਂ। ਹਾਂਜੀ।
ਕੀ ਹੋਇਆ ਜਦੋਂ ਲੈ ਕੇ ਆਏ?
ਹੋਇਆ ਕੁਛ, ਉਹਨਾਂ ਨੇ ਆਖਿਆ ਅਸੀਂ ਫੇਰੇ ਲੈਣੇ, ਤੁਸੀਂ ਤੇ ਮਾਲਾ ਪਾ ਲਓ ਜਾਂ ਉਂਝ ਫੇਰੇ ਨਹੀਂ ਕਰਨੇ। ਨਾ ਉਹਨਾਂ ਆਧਾਰ ਕਾਰਡ ਦਿੱਤਾ, ਨਾ ਕੁਛ ਸਾਨੂੰ ਦਿੱਤਾ।
ਅੱਛਾ।
ਸਾਡੇ ਉਹ ਜਿਹੜਾ ਬਾਬੇ ਜੀ ਨੇ ਕਿਹਾ ਚੱਲ ਨਹੀਂ ਦਿੰਦੇ ਆਧਾਰ ਕਾਰਡ, ਤੁਸੀਂ ਫੇਰੇ ਲੈ ਲਓ। ਅਸੀਂ ਫੇਰੇ ਲੈ ਲਏ।
ਅੱਛਾ, ਧੱਕੇ ਨਾਲ ਕੀਤਾ ਉਹਨੇ?
ਘਰੇ ਧੱਕੇ ਨਾਲ ਕੀਤਾ ਉਹਨੇ ਜੀ ਬੰਦੇ ਨੇ।
ਹਾਂ ਹਾਂ
ਫਿਰ ਪੈਸੇ ਦੇਣ ਲੱਗੇ ਨੂੰ ਵਿਚੋਲੇ ਨੂੰ, ਤੇ ਉਹਦੇ ਇੰਨੇ ਨਹੀਂ ਲੈਣੇ, ਮੈਂ ਇੰਨੇ ਲੈਣੇ ਆ। ਉਹ ਵੀ ਅਸੀਂ ਦੇ ਦਿੱਤੇ ਉਹਨਾਂ ਨੂੰ।
ਹਾਂ ਹਾਂ।
85,000 ਰੁਪਈਆ ਲੱਖ ਮੰਗਦਾ ਸੀ।
ਅੱਛਾ।
ਫਿਰ ਅਸੀਂ ਫਿਰ ਘਰੇ ਲੈ ਆਂਦੇ।
ਇਹ ਬਰਾਤ ਦੇ ਵਿੱਚ ਹੀ ਵਿਚੋਲੇ ਨੇ ਰੌਲਾ ਪਾ ਲਿਆ ਸੀਗਾ ਵੀ ਕੁੜੀ ਤੋਰਨ ਲੱਗਿਆ?
ਹਾਂਜੀ, ਬਰਾਤ ਦੇ ਵਿੱਚ ਹੀ ਪਾ ਲਿਆ। ਹਾਂਜੀ। ਕੁੜੀ ਨਹੀਂ ਅਸੀਂ ਤੋਰਨੀ ਫਿਰ ਜੇ ਤੁਸੀਂ ਪੂਰੇ ਨਹੀਂ ਪੈਸੇ ਦੇਣੇ ਸਾਨੂੰ ਤੇ।
ਹਾਂ ਹਾਂ।
ਅਸੀਂ ਤੂੰ ਐ ਥੋੜੇ ਆਖਿਆ ਸੀ ਤੇ ਹੁਣ ਤੂੰ ਲੱਖ ਰੁਪਈਆ ਮੰਗਦਾ ਪਿਆ।
ਹਾਂ ਹਾਂ।
ਇਸੇ ਗੱਲੋਂ ਫਿਰ ਅਸੀਂ ਫਿਰ ਦੇ ਦਿੱਤੇ ਉਹਨਾਂ, 85,000 ਦੇ ਦਿੱਤਾ ਫਿਰ।
85,000 ਦਿੱਤਾ? ਅੱਛਾ, ਫਿਰ ਕੁੜੀ ਘਰੇ ਲੈ ਕੇ ਆਏ?
ਫਿਰ ਕੁੜੀ ਇਸ ਘਰੇ ਲੈ ਕੇ ਸ਼ਗਨ ਵਿਆਹ ਕੀਤੇ ਕਰ।
ਫਿਰ ਇੱਥੇ ਕੀ ਕਰਤਾ ਉਹਨੇ?
ਇੱਥੇ ਉਹਨੇ ਅਸੀਂ ਰੋਟੀ ਪਾਣੀ ਖਾਧਾ ਤੇ ਮਾਂ ਪੁੱਤਰ ਦੁੱਧ ਚ ਪਾ ਦਿੱਤਾ, ਸਬਜ਼ੀ ਚ ਪਾ ਦਿੱਤੇ ਪਤਾ ਗੋਲੀਆਂ ਸਾਨੂੰ। 3 ਕੁ ਵਜੇ ਮੇਰੇ ਨਾ ਪੀੜ ਹੋਈ ਲੱਤ ਤੇ ਮੈਂ ਬੈਠੀ ਸਾਂ। ਇਹ ਚਾਬੀਆਂ ਦੇ ਫਟਕੇ ਦੇ ਤੁਰੀ ਫਿਰ।
ਹਾਂ।
ਮੈਂ ਇਹ ਕੀ ਕਰਦੀ? ਆਂਦੀ ਕੁਛ ਵੀ ਨਹੀਂ, ਗੋਲੀ ਖਾਣ ਲੱਗੀ। ਮੈਨੂੰ ਆਂਦੀ ਮੈਂ ਗੋਲੀ ਖਾਣ ਲੱਗੀ, ਪਤਾ ਨਹੀਂ ਮੈਨੂੰ ਤੂੰ ਵੀ ਖਾ ਲਾ। ਮੈਂ ਕਿਹਾ ਮੈਂ ਨਹੀਂ ਖਾਣੀ ਗੋਲੀ ਤੇ ਮੈਂ ਲੱਤ ਪੀੜ ਕਰਦੀ, ਮੈਂ ਆਪੇ ਮੇਰਾ ਅਰਮਾਨ ਹੈ। ਮੈਂ ਕਿਹਾ ਮੈਨੂੰ ਧੱਕੇ ਨਾਲ ਉਹਨੇ ਗੋਲੀਆਂ ਖਵਾ ਦਿੱਤੇ ਖਾਣੇ ਖਾ ਕੇ ਤੇ ਮੈਂ ਪਤਾ ਨਹੀਂ ਕਿਹੜੇ ਟਾਈਮ ਤੇ ਮੰਜੇ ਤੇ ਡਿੱਗ ਪਈ ਹਾਂ ਤੇ ਨਹੀਂ ਡਿੱਗੀ, ਪਤਾ ਨਹੀਂ ਲੱਗਾ ਮੈਨੂੰ।
ਨੀਂਦ ਆ ਗਈ।
ਨੀਂਦ ਆ ਗਈ। ਫਿਰ ਪਤਾ ਨਹੀਂ ਸਾਨੂੰ ਕਿਹੜੇ ਟਾਈਮ ਤੇ ਉਹ ਗਈ, ਕਿਹੜੇ ਟਾਈਮ ਤੇ ਨਹੀਂ ਗਈ।
ਫਰਾਰ ਹੋ ਗਈ।
ਹਾਂਜੀ, ਫਿਰ ਅਸੀਂ ਸੋਨਾ ਲੈ ਗਈ, ਪੈਸੇ ਕੱਢ ਕੇ ਲੈ ਗਈ।
ਕੀ ਕੀ ਲੈ ਗਈ ਅੰਦਰੋਂ ਤੁਹਾਡੇ? ਸੋਨਾ ਤੁਹਾਡਾ ਆਪਣਾ ਸੀਗਾ?
ਹਾਂ, ਬੱਚੇ ਦਾ ਸੀ। ਇੱਕ ਲੇਡੀ ਹੈਗੀ ਚਾਵ ਦੂਜਾ ਸਾਰਾ ਬੱਚੇ ਦਾ ਸੀ।
ਹਾਂ ਹਾਂ। ਅੱਛਾ, ਉਹ ਵੀ ਲੈ ਗਈ।
ਉਹ ਵੀ ਸਾਰਾ ਲੈ ਗਈ। ਹਾਂਜੀ।
ਪੈਸੇ ਕਿੰਨੇ ਕੱਢ ਕੇ ਲੈ ਗਈ?
ਪੈਸੇ 30,000 ਰੁਪਇਆ ਇੱਕ ਸੀ, ਮੜਵੇ ਚ 7,000 ਰੁਪਇਆ ਉਹ ਲੈ ਗਈ।
ਹਾਂ। ਤੇ ਫਰਾਰ ਹੋ ਗਈ।
ਤੇ ਫਰਾਰ ਹੋ ਗਈ।
ਹੁਣ ਕੀ ਮੰਗ ਹੈ ਤੁਹਾਡੀ?
ਹੁਣ ਸਾਡੀ ਇਹ ਆ ਗਵਰਨਮੈਂਟ ਹੈ ਕਾਰਵਾਈ ਬਹੁਤ ਸਖਤ ਹੋਵੇ ਉਹਨਾਂ ਤੇ।
ਕਾਰਵਾਈ ਹੋਣੀ ਚਾਹੀਦੀ, ਕਾਰਵਾਈ ਇਹਦੇ ਤੇ ਹੋਣੀ ਚਾਹੀਦੀ
ਸਾਨੂੰ ਸਾਡੀਆਂ ਚੀਜ਼ਾਂ ਜਿਹੜੀਆਂ ਸਾਨੂੰ ਮੋੜ ਦੇਵੇ, ਅਸੀਂ ਕੁੜੀ ਨਹੀਂ ਰੱਖਣੀ।
ਜਿਹੜੀਆਂ
ਉਹ ਤੈਨੂੰ ਦੱਸਾਂ, ਜੇ ਆਖਣ ਕੁੜੀ ਲੈ ਲਓ ਜਾਂ ਕਿਸ ਤਰ੍ਹਾਂ, ਕੁੜੀ ਨਹੀਂ ਰੱਖਣੀ।
ਧੋਖਾਧੜੀ ਕੀਤੀ ਤੁਹਾਡੇ ਨਾਲ।
ਧੋਖਾ ਬਹੁਤ ਸਾਡੇ ਨਾਲ ਕੀਤਾ ਉਹਨਾਂ ਨੇ।